ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਨੂੰ ਆਉਣ ਲੱਗੇ, ਇਸ ਵੇਲੇ ਚਰਨ ਫੜ ਕੇ ਕਹਿਣ ਲੱਗਾ ਰਾਏ ਬੁਲਾਰ, ਇਸ ਬੁੱਢੜੇ ਨੂੰ ਫਿਰ ਕਦੋਂ ਦਰਸ਼ਨ ਦਿਓਗੇ? ਆਓ ਰਾਏ ਬੁਲਾਰ ਦੀ ਪੁਕਾਰ ਤੁਹਾਡੇ ਸਾਹਮਣੇ ਮੀਰੀ ਪੀਰੀ ਖਾਲਸਾ ਗੱਤਕਾ ਅਖਾੜਾ ਦੇ ਵਿਦਿਆਰਥੀ ਹੇ ਇਉਂ ਪੇਸ਼ ਕਰ ਰਹੇ ਹਨ।
ਜਦ ਸੁਣਿਆ ਰਾਏ ਬੁਲਾਰ ਨੇ, ਨਾਨਕ ਜੀ ਓਏ ਤਿਆਰ ਨੇ, ਗਲ ਪੱਲਾ ਪਾ ਕੇ ਬੋਲਿਆ, ਚੱਲੀ ਕਿੱਧਰ ਨੂੰ ਸਰਕਾਰ ਨੇ? ਗਲ ਪੱਲਾ ਪਾ ਕੇ ਬੋਲਿਆ।
ਇੱਕ ਪਲ ਨਾ ਹੋਵੀਂ ਦੂਰ ਤੂੰ, ਮੋਹ ਹਰ ਇੱਕ ਦਿਲ ਨੂੰ ਲੈਣਿਆ, ਮੁੜ ਕੇ ਕਦ ਦਰਸ਼ਨ ਦੇਵੇਂਗਾ, ਸੱਪਾਂ ਦੀ ਛਾਵੇਂ ਬਹਿਣਿਆ, ਮੁੜ ਕੇ ਕਦ ਦਰਸ਼ਨ ਦੇਵੇਂਗਾ।
ਤੂੰ ਦਰਦੀ ਮਹਿਰਮ ਦਿਲਾਂ ਦਾ, ਦੁਖੀਆਂ ਦਾ ਦਰਦ ਪਛਾਣਿਆ, ਤੂੰ ਦਰਦੀ ਮੈਂ।